ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੱਤਰਕਾਰ ਭਾਈਚਾਰਾ ਜਿੰਦਾਬਾਦ, ਪੱਤਰਕਾਰ ਭਾਈਚਾਰਾ ਜਿੰਦਾਬਾਦ, ਪੁਲਿਸ ਪ੍ਰਸ਼ਾਸਨ ਜਿੰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੱਤਰਕਾਰ ਭਾਈਚਾਰਾ ਜਿੰਦਾਬਾਦ,
ਗਿੱਲ ਸਾਹਿਬ ਆਸਤੇ ਆਸਤੇ
ਪ੍ਰਸ਼ਾਸਨ ਜਿੰਦਾਬਾਦ, ਪੱਤਰਕਾਰ ਭਾਈਚਾਰਾ ਜਿੰਦਾਬਾਦ।
ਆਸਤੇ ਆਸਤੇ ਯਾਰ, ਥੋੜਾ ਆਸਤੇ ਆਸਤੇ ਯਾਰ।
ਫਗਵਾੜੇ ਦੇ ਢਾਬੇ ਵਾਲੇ ਤੇ ਪਰਚਾ ਦਰਜ ਕਰੋ,
ਦਰਜ ਕਰੋ, ਦਰਜ ਕਰੋ।
ਗੁੰਡਾਗਰਦ ਕਰਨੀ, ਗੁੰਡਾਗਰਦੀ ਕਰਨ ਵਾਲੇ ਢਾਬੇ ਵਾਲੇ ਖਿਲਾਫ ਪਰਚਾ ਦਰਜ ਕਰੋ,
ਦਰਜ ਕਰੋ, ਦਰਜ ਕਰੋ, ਦਰਜ ਕਰੋ।
ਫਗਵਾੜਾ ਪੁਲਿਸ ਪ੍ਰਸ਼ਾਸਨ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਫਗਵਾੜੇ ਦਾ ਮੌਜੂਦਾ ਐਸਐਚਓ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੱਤਰਕਾਰ ਭਾਈਚਾਰਾ
ਜਿੰਦਾਬਾਦ, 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 ਜਿੰਦਾਬਾਦ। ਪਹਿਰਾ ਦਿਆਂਗੇ ਠੋਕ ਕੇ।
ਢਾਬਾ ਸੁਸਾਇਟੀ
ਜਿੰਦਾਬਾਦ।
ਜਗਦੀਪ ਸਿੰਘ ਥਲੀ ਪੱਤਰਕਾਰ ਜਗਦੀਪ ਸਿੰਘ ਥਲੀ ਪੱਤਰਕਾਰ ਜਗਦੀਪ ਸਿੰਘ ਥਲੀ ਪੱਤਰਕਾਰ ਜਗਦੀਪ ਸਿੰਘ ਥਲੀ ਢਾਬੇ ਵਾਲਾ ਗੁੰਡਾ ਢਾਬੇ ਵਾਲਾ ਗੁੰਡਾ
ਜਿੰਦਾਬਾਦ। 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 ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਤੇਰੀ ਸੋਚ ਤੇ, ਤੇਰੀ ਸੋਚ ਤੇ। ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ
ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਪੁਲਿਸ ਪ੍ਰਸ਼ਾਸਨ ਢਾਬੇ ਤੇ ਪਰਚਾ ਕਰੋ।
ਮੁਰਦਾਬਾਦ।
ਥਲੀ ਢਾਬੇ ਵਾਲੇ ਗੁੰਡੇ ਢਾਬੇ ਵਾਲੇ ਪਿਓ ਪੁੱਤ ਗੁੰਡੇ ਪੱਤਰਕਾਰ ਦਾ ਦੁਰਵਿਵਹਾਰ ਕਰਨ ਵਾਲੇ ਗੁੰਡੇ ਫਗਵਾੜਾ ਪ੍ਰਸ਼ਾਸਨ ਫਗਵਾੜਾ ਪ੍ਰਸ਼ਾਸਨ
ਜਿੰਦਾਬਾਦ। ਮੁਰਦਾਬਾਦ। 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 ਮੁਰਦਾਬਾਦ।
ਫਿਰ ਫੋਟੋ ਅਖਬਾਰ 'ਚ ਵੀ ਲੱਗਣੀ ਲੇਕਿਨ ਭਾਜੀ ਇੱਕ ਫੋਟੋ ਲਵਾਈਏ ਗਰੁੱਪ ਸਾਰੀ। ਮੁਰਦਾਬਾਦ, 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 ਮੁਰਦਾਬਾਦ। ਫਗਵਾੜਾ ਪ੍ਰਸ਼ਾਸਨ ਮੁਰਦਾਬਾਦ, ਫਗਵਾੜਾ ਪ੍ਰਸ਼ਾਸਨ ਮੁਰਦਾਬਾਦ, ਫਗਵਾੜੇ ਢਾਬੇ ਵਾਲੇ ਗੁੰਡੇ ਮੁਰਦਾਬਾਦ, ਪਿਓ ਪੁੱਤ ਗੁੰਡੇ ਮੁਰਦਾਬਾਦ।
ਰੱਖੋ ਜੀ।
ਪੱਤਰਕਾਰ ਭਾਈਚਾਰਾ ਪ੍ਰਸ਼ਾਸਨ ਗੁੰਡੇ ਗੁੰਡੇ
ਮੁਰਦਾਬਾਦ, ਮੁਰਦਾਬਾਦ,
ਪੱਤਰਕਾਰਾਂ ਪੰਗੇ ਲੈਣ ਵਾਲੇ ਪੰਗੇ ਲੈਣ ਵਾਲੇ ਪਰਚਾ ਦਰਜ ਕਰੋ,
ਦਰਜ ਕਰੋ, ਦਰਜ ਕਰੋ।
ਗੁੰਡਿਆਂ ਦੇ ਪਰਚਾ ਦਰਜ ਕਰੋ,
ਦਰਜ ਕਰੋ, ਦਰਜ ਕਰੋ।
ਬਦਤਮੀਜ਼ੀ ਕਰਨ ਵਾਲੇ ਗੁੰਡਿਆਂ ਦੇ ਪਰਚਾ ਦਰਜ ਕਰੋ,
ਦਰਜ ਕਰੋ, ਦਰਜ ਕਰੋ।
ਜਗਦੀਪ ਥਲੀ ਜਗਦੀਪ ਥਲੀ
ਮੁਰਦਾਬਾਦ, ਜਿੰਦਾਬਾਦ। ਲਾਓ ਲਾਓ, ਇੱਥੇ ਬਹਿ ਜਾਓ, ਇੱਥੇ ਬਹਿ ਜਾਓ। ਪੈਟਰੋਲ ਬੰਬ ਹੈ।
ਪੰਗੂ ਸਾਹਿਬ ਸਾਹਮਣੇ
ਜਿੰਦਾਬਾਦ।
ਆ ਕੀ ਹੋਇਆ? ਪਿਓ ਪੁੱਤ ਹੋਇਆ।
ਆ ਕੀ ਹੋਇਆ? ਪਿਓ ਪੁੱਤ ਹੋਇਆ, ਪਿਓ ਪੁੱਤ ਹੋਇਆ।
ਪੱਤਰਕਾਰ ਭਾਈਚਾਰਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੱਤਰਕਾਰ ਭਾਈਚਾਰਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਛੇਆਟਾ ਪ੍ਰੈਸ ਵੈਲਫੇਅਰ ਸੋਸਾਇਟੀ ਪ੍ਰੈਸ ਵੈਲਫੇਅਰ ਸੋਸਾਇਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲਾਗੇ ਹੋ ਭਾਈ। ਜਿੰਦਾਬਾਦ,
ਭਾਈਚਾਰਾ ਜਗਦੀਪ ਥਲੀ।
ਜਿੰਦਾਬਾਦ। ਛੋੜੋ, ਛੋੜੋ। ਆਪਣਾ ਨਾਮ ਦੱਸ ਕੇ ਆਪਣੀ ਸਾਈਡ।
ਹਾਂਜੀ, ਮੈਂ ਹਰਪਾਲ ਭੰਗੂ, ਪ੍ਰਧਾਨ ਛੇਆਟਾ ਪ੍ਰੈਸ ਵੈਲਫੇਅਰ ਸੋਸਾਇਟੀ ਰਜਿਸਟਰ ਅੰਮ੍ਰਿਤਸਰ ਪੰਜਾਬ। ਮੇਰੇ ਪੱਤਰਕਾਰ ਸਾਥੀਓ, ਆਪ ਜੀ ਨੂੰ ਪਤਾ ਹੀ ਹੈ ਜਿਹੜੇ ਅੱਜ ਛੇਹਰਟਾ ਚੌਂਕ 'ਚ ਸਮੂਹ ਛੇਆਟਾ ਪ੍ਰੈਸ ਵੈਲਫੇਅਰ ਸੋਸਾਇਟੀ ਦੇ ਪ- ਮੈਂਬਰ ਔਰ ਅਹੁਦੇਦਾਰ ਸਭਾਂ ਦੇ ਸਮੂਹ ਅੰਮ੍ਰਿਤਸਰ ਦੇ ਪੱਤਰਕਾਰ ਭਾਈਚਾਰਾ ਇੱਥੇ ਪਹੁੰਚਿਆ ਵਾ। ਤੁਹਾਨੂੰ ਪਤਾ ਹੀ ਪਿਛਲੀ ਦਿਨੀ ਫਗਵਾੜੇ ਜਿਹੜਾ ਸਾਡੇ ਪੱਤਰਕਾਰ ਸਾਥੀ ਜਗਦੀਪ ਥਲੀ ਜੀ, ਇੱਕ ਫਗਵਾੜੇ ਦੇ ਪਿਓ ਪੁੱਤ ਜਿਹੜੇ ਗੁੰਡੇ ਆ ਉੱਥੋਂ ਦੇ, ਉਹਨਾਂ ਦੇ ਵੱਲੋਂ ਸਾਡੇ ਪੱਤਰਕਾਰ ਦੇ ਨਾਲ ਦੁਰਵਿਵਹਾਰ ਕੀਤਾ। ਉਸ ਦਾ ਫੋਨ ਖੋਇਆ ਗਿਆ, ਕਵਰੇਜ ਤੋਂ ਰੋਕਿਆ ਗਿਆ। ਇਹ ਗੱਲ ਇਸ ਤਰ੍ਹਾਂ ਹੀ ਜੋ ਤੋਂ ਸਾਡੇ ਕੋਲ ਸੂਚਨਾ ਪਹੁੰਚੀ ਆ ਵੀ ਉਹ ਪੱਤਰਕਾਰ ਜਗਦੀਪ ਥਲੀ ਇੱਕ ਕਵਰੇਜ ਕਰਨ ਗਿਆ ਸੀ, ਉਹਨਾਂ ਕੋਲ ਸ਼ਿਕਾਇਤਾਂ ਪਹੁੰਚਣ ਡੀਆਂ ਸੀ ਵੀ ਉਹ ਜਿਹੜੇ ਢਾਬੇ ਵਾਲੇ ਆ, ਜਿਹੜੇ ਲੋਕ ਉੱਥੇ ਆਪਣੇ ਕਸਟਮਰ ਜਾਂਦੇ ਆ, ਉਹਨਾਂ ਕੋਈ ਇੱਕ ਸੌ ਚਾਲੀ ਰੁਪਏ, ਮਤਲਬ ਇਸ ਤਰ੍ਹਾਂ ਦੀ ਕੋਈ ਗੱਲ ਆ ਵੀ ਉਹਨਾਂ ਨੇ ਇੱਕ ਸੌ ਚਾਲੀ ਰੁਪਏ ਥਾਲੀ ਰੇਟ ਲਿਖਿਆ ਹੋਇਆ, ਉਹ ਧੱਕੇ ਦੇ ਨਾਲ ਜਿਹੜੇ ਆ ਪੈਸੇ ਵੱਧ ਵਸੂਲ ਰਹੇ ਆ।
ਵੱਧ ਪੈਸੇ ਪੂਰੇ ਨੇ।
ਤੇ ਉਹ ਬਹੁਤ ਮਾੜੀ ਗੱਲ ਆ ਜੋ ਵੀ ਉੱਥੋਂ ਦੀ ਜੋ ਘਟਨਾ ਹੋਈ ਆ, ਵੀ ਇਹ ਵੀ ਸਾਡੇ ਪੱਤਰਕਾਰਾਂ ਨਾਲ ਜੋ ਉਹਨਾਂ ਨੇ ਬਦਤਮੀਜ਼ੀ ਕੀਤੀ ਆ, ਸਲੂਕ ਕੀਤਾ ਆ, ਛੇਹਰਟਾ ਪ੍ਰੈਸ ਵੈਲਫੇਅਰ ਸੋਸਾਇਟੀ ਸਖਤ ਸ਼ਬਦਾਂ 'ਚ ਨਿਖੇਧੀ ਕਰਦੀ ਆ। ਤੇ ਉਹਨਾਂ ਦੇ ਪਿਓ ਪੁੱਤਾਂ ਦਾ ਇਹਦੇ ਛੇਹਰਟਾ ਚੌਂਕ ਦੇ ਵਿੱਚ ਪੁਤਲਾ ਫੂਕਿਆ ਔਰ ਮੰਗ ਕੀਤੀ ਆ ਜੇ ਕਪੂਰਥਲਾ ਦੇ ਐਸਐਸਪੀ ਸਾਹਿਬ ਕੋ ਵੀ ਇਹ ਜਿਹੜੇ ਗੁੰਡੇ ਆ, ਪਿਓ ਪੁੱਤ ਆ, ਇਹਨਾਂ ਦੇ ਖਿਲਾਫ ਤੁਰੰਤ ਪਰਚਾ ਦਰਜ ਕੀਤਾ ਜਾਵੇ। ਨਾਲ ਤੁਹਾਡੇ ਜਿਹੜੇ ਉਸ ਟਾਈਮ ਮੁਲਾਜ਼ਮ ਸੀ ਮੌਕੇ ਤੇ, ਜਿਨ੍ਹਾਂ ਨੇ ਸਾਡੇ ਪੱਤਰਕਾਰ ਦੀ ਜੋ ਬਾਂਹ ਮਰੋੜੀ ਆ, ਜੋ ਜੋ ਸਾਨੂੰ ਸੂਚਨਾ ਪਹੁੰਚੀ ਉਹਦੇ ਮੁਤਾਬਕ ਪੱਤਰਕਾਰ ਨੇ ਦੱਸਿਆ, ਉਹਨਾਂ ਨੇ ਮ- ਜੋ ਮੋਬਾਈਲ ਵੀ ਖੋਇਆ ਗਿਆ ਤੇ ਉਹ ਮੁਲਾਜ਼ਮਾਂ ਤੇ ਵੀ ਜਦੋਂ ਉਹਨਾਂ ਸਸਪੈਂਡ ਕਰਕੇ ਤੁਰੰਤ ਉਹਨਾਂ ਦੇ ਕ- ਵਿਭਾਗੀ ਕਾਰਵਾਈ ਉਹਨਾਂ ਦੀ ਕੀ- ਕ- ਕਰਵਾਈ ਜਾਵੇ।
ਕੀ ਲੱਗਦਾ ਨਹੀਂ ਪ੍ਰਧਾਨ ਸਾਹਿਬ, ਜਿਹੜੇ ਮੌਕੇ ਤੇ ਪੁਲਿਸ ਬੁਲਾਈ ਗਈ ਸੀ, ਪੁਲਿਸ ਹੀ ਕਿਤੇ ਢਾਬੇ ਵਾਲੀ ਗੱਲ ਕਰਦੀ ਪਈ ਸੀ?
ਬਿਲਕੁਲ ਜੀ, ਪੁਲਿਸ ਮੈਂ ਨਾ ਉੱਥੋਂ ਦੀ ਮਿਲੀ ਆ, ਇਹ ਵੀ ਉਹਨਾਂ ਦੀ ਕਾਲ ਡਿਟੇਲ ਕਢਾਈ ਜਾਵੇ ਮੁਲਾਜ਼ਮਾਂ ਦੀ, ਢਾਬੇ ਵਾਲਿਆਂ ਦੀ, ਵੀ ਇਹਨਾਂ ਦੀ ਕਿੰਨੇ ਚਿਰ ਦੀ ਗੱਲਬਾਤ ਹੁੰਦੀ ਆ, ਕੀ ਮਹੀਨਾ ਜਾਂਦਾ ਆ। ਉਹ ਮਿਲੀ ਭੁਗਤ ਦੇ ਨਾਲ ਪ੍ਰਸ਼ਾਸਨ ਦਾ ਕੰਮ ਹੀ, ਜੇ ਉਹਨਾਂ ਨੂੰ ਪੁਲਿਸ ਬੁਲਾਈ ਸੀ, ਉਹ ਦੋਵਾਂ ਪਾਰਟੀਆਂ ਨੂੰ ਸੁਣਿਆ ਜਾਂਦਾ। ਜਿੱਥੇ ਜੇ ਸਾਡਾ ਪੱਤਰਕਾਰ ਗਲਤ ਹੁੰਦਾ ਤੇ ਅਸੀਂ ਅਸੀਂ ਪੱਤਰਕਾਰ ਦੀ ਬਿਲਕੁਲ ਸਪੋਰਟ ਨਹੀਂ ਕਰਨੀ, ਕਿਉਂ ਸਾਡਾ ਪੱਤਰਕਾਰ ਜਗਦੀਪ ਥਲੀ ਇਮਾਨਦਾਰ ਤੇ ਬੇਦਾਗ ਹੈ ਬੰਦਾ, ਅਸੀਂ ਚੰਗੀ ਤਰ੍ਹਾਂ ਉਹਨੂੰ ਜਾਣਦੇ ਹਾਂ। ਸੋ ਜੋ ਬੜੀ ਮਾੜੀ ਗੱਲ ਹੈ। ਇੱਕ ਗੱਲ ਹੋਰ ਦੱਸਾਂ, ਜਿਹੜੇ ਉੱਥੇ ਫਗਵਾੜੇ ਦੇ ਸਾਡੇ ਪੱਤਰਕਾਰ ਭਰਾ ਵਾ, ਮੇਰੇ ਵੀਰੋ, ਇਹ ਜੋ ਘਟਨਾ ਹੋਈ ਹੈ ਤੁਹਾਡੇ ਨਾਲ ਵੀ ਹੋ ਸਕਦੀ ਆ। ਬੜੀ ਮਾੜੀ ਗੱਲ ਹੈ। ਵੇਖੋ, ਕਿਸੇ ਨੇ ਹਾਂ ਦਾ ਨਾਰਾ ਨਹੀਂ ਮਾਰਿਆ ਜਗਦੀਪ ਥਲੀ ਦੇ ਹੱਕ ਦੇ ਵਿੱਚ। ਇਹ ਦਿਨ ਦੂਰ ਨਹੀਂ ਆ, ਤੁਹਾਡੀਆਂ ਹੀ ਬਾਹਾਂ ਇਹਦੇ ਵਾਂਗੂ ਮਰੋੜੀਆਂ ਜਾਣਗੀਆਂ ਜੇ ਤੁਸੀਂ ਇਕੱਠੇ ਨਾ ਹੋਏ। ਤੇ ਸੋ ਮੇਰੇ ਵੀਰੋ, ਆਓ ਅੱਜ ਡਟ ਕੇ ਆਪਾਂ ਸਾਥ ਦਈਏ ਜਗਦੀਪ ਥਲੀ ਦੇ ਨਾਲ ਆਪਾਂ ਕੰਮ।
ਪ੍ਰਧਾਨ ਸਾਹਿਬ, ਕਿੱਦਾਂ ਦੇਖਦੇ ਹੋ, ਉਹਨਾਂ ਨੇ ਪੁਲਿਸ ਨੇ ਤਿੰਨ ਦਿਨ ਦਾ ਸਮਾਂ ਲਿਆ, ਹਜੇ ਤੱਕ ਪਰਚਾ ਦਰਜ ਨਹੀਂ ਕੀਤਾ ਗਿਆ, ਕੀ ਕਹਿਣਾ ਚਾਹੋਗੇ ਤੇ
ਵੇਖੋ ਗਰੇਵਾਲ ਸਾਹਿਬ, ਉਹਨਾਂ ਤਿੰਨ ਦਿਨ ਦਾ ਲਿਆ, ਮੈਂ ਦੋ ਦਿਨ ਦਾ ਸਮਾਂ ਹੋਰ ਹੀ ਦੇ ਰਹੇ ਛੇਹਰਟਾ ਪ੍ਰੈਸ ਵੈਲਫੇਅਰ ਸੋਸਾਇਟੀ ਦੇ ਵੱਲੋਂ। ਦੋ ਦਿਨਾਂ ਦੇ ਅੰਦਰ ਅੰਦਰ ਜੇ ਢਾਬੇ ਵਾਲਿਆਂ ਦੇ ਖਿਲਾਫ ਕੋਈ ਕਾਰਵਾਈ ਨਾ ਕੀਤੀ ਗਈ, ਐਸਐਸਪੀ ਕਪੂਰਥਲਾ ਦੇ ਦਫ਼ਤਰ ਦਾ ਘਿਰਾਓ ਕੀਤਾ ਜਾਊਗਾ। ਸਾਰੇ ਮੇਰੇ ਪੱਤਰਕਾਰ ਔਰ ਮੇਰੇ ਮੈਂਬਰ, ਅਹੁਦੇਦਾਰ ਸਾਹਿਬਾਨ ਸਾਰੇ ਉੱਥੇ ਪਹੁੰਚਣਗੇ।
ਇਸ ਸੰਬੰਧ 'ਚ ਕੋਈ ਉੱਚ ਅਧਿਕਾਰੀ ਬਾਰਡਰ ਡੀਆਈਜੀ ਸਾਹਿਬ ਕਿਹਨੂੰ ਮਿਲਿਆ ਮਿਲਿਆ ਜਾਊਗਾ?
ਬਿਲਕੁਲ ਜੀ, ਸਾਨੂੰ ਇਹ ਡੀਆਈਜੀ ਸਾਹਿਬ ਨੂੰ ਕੀ, ਅਸੀਂ ਮੁੱਖ ਮੰਤਰੀ ਨੂੰ ਜ਼ਰੂਰਤ ਪਈ ਮੁੱਖ ਮੰਤਰੀ ਸਾਹਿਬ ਦੇ ਧਿਆਨ ਚ ਲਿਆਵਾਂਗੇ, ਅਸੀਂ ਪਹੁੰਚਾਂਗੇ ਜੀ ਬਿਲਕੁਲ।
ਕੀ ਮੰਗ ਕਰਦੇ ਹੋ? ਪੱਤਰਕਾਰ ਭਾਈਚਾਰੇ ਸੇਮ ਨਹੀਂ ਹੈਗਾ, ਫੀਲਡ 'ਚ ਕੰਮ ਕਰਨ ਵਾਲੇ ਪੱਤਰਕਾਰ ਇੱਕ ਦੂਜੇ ਦਾ ਸਾਥ ਹੀ ਦੇ ਰਹੇ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਸਾਡੀ ਆਮ ਆਦਮੀ ਪਾਰਟੀ ਸਰਕਾਰ ਆਈ ਸੀ, ਬਦਲਾਅ ਆਏਗਾ। ਹੁਣ ਕਾਹਦਾ ਬਦਲਾਅ ਆਇਆ? ਵੇਖੋ, ਦਿਨੋਂ ਦਿਨ ਪੱਤਰਕਾਰਾਂ ਨੇ ਜ਼ਿਆਦਾ, ਜੇ ਕਹੀਏ ਨਾ, ਸਭ ਤੋਂ ਜਿਹੜਾ ਪੱਤਰਕਾਰਾਂ ਧੱਕੇਸ਼ਾਹੀਆਂ ਹੋਈਆਂ ਨੇ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਹੋ ਰਹੀਆਂ। ਪਹਿਲਾਂ ਵੀ ਚਲੋ ਹੁੰਦੀਆਂ ਸੀ, ਪਰ ਕਾਰਵਾਈ ਹੋ ਜਾਂਦੀ ਸੀ। ਕੋਈ ਨਿਆਂ ਨਹੀਂ ਸਾਡੇ ਪੱਤਰਕਾਰਾਂ ਨੂੰ ਮਿਲਣਾ ਤੇ ਆਮ ਲੋਕਾਂ ਨੂੰ ਕੀ ਵੀ ਮਿਲੇਗਾ ਜੀ।
ਦੇਖੋ ਜੀ, ਛੇਹਰਟਾ ਪ੍ਰੈਸ ਵੈਲਫੇਅਰ ਸੁਸਾਇਟੀ ਵੱਲੋਂ ਮੈਂ ਸਰਵਨ ਸਿੰਘ ਰੰਧਾਵਾ ਜਨਰਲ ਸੈਕਟਰੀ ਹਾਂ ਔਰ ਸਭ ਤੋਂ ਵੱਡੀ ਗੱਲ ਕਿ ਜੋ ਜਗਦੀਪ ਸਿੰਘ ਥਲੀ ਦੇ ਨਾਲ ਫਗਵਾੜੇ ਦੇ ਵਿੱਚ ਵਾਪਰਿਆ, ਉਹ ਬੇਹੱਦ ਨਿੰਦਣਯੋਗ ਹੈ, ਕਿਉਂਕਿ ਜਿਹੜੇ ਢਾਬੇ ਦੇ ਮਾਲਕ ਨੇ ਪਿਓ ਪੁੱਤਰ, ਉਹਨਾਂ ਵੱਲੋਂ ਜਿਹੜੀ ਆ ਉਹ ਗੁੰਡਾਗਰਦੀ ਕੀਤੀ ਗਈ ਹੈ ਔਰ ਸਭ ਤੋਂ ਵੱਡੀ ਗੱਲ ਕਿ ਪੁਲਿਸ ਦੀ ਹਾਜ਼ਰੀ ਦੇ ਵਿੱਚ ਜਿਹੜੀ ਹੈ ਗੁੰਡਾਗਰਦੀ ਆ ਉਹ ਕੀਤੀ ਗਈ ਹੈ। ਥਲੀ ਸਾਹਿਬ ਦੇ ਦੱਸਣ ਦੇ ਮੁਤਾਬਕ ਥਲੀ ਨੇ ਹਮੇਸ਼ਾ ਹੀ ਲੋਕਾਂ ਦੀ ਆਵਾਜ਼ ਜਿਹੜੀ ਆ ਬੁਲੰਦ ਕੀਤੀ ਹੈ। ਪੰਜਾਬੀ ਲੋਕ ਚੈਨਲ ਨੂੰ ਜੇਕਰ ਅੱਜ ਲੋਕ ਪਸੰਦ ਕਰਦੇ ਨੇ ਤਾਂ ਸਿਰਫ ਉਸ ਦੀ ਸੱਚਾਈ ਕਰਕੇ। ਕਦੀ ਉਸਨੇ ਪ੍ਰਸ਼ਾਸਨ ਦੇ ਖਿਲਾਫ ਜਾਂ ਹੋਰ ਕਿਸੇ ਖਿਲਾਫ ਕੋਈ ਖਬਰ ਜਿਹੜੀ ਆ ਉਹ ਨਹੀਂ ਚਲਾਈ, ਹਮੇਸ਼ਾ ਹੀ ਲੋਕਾਂ ਦੀਆਂ ਸਮੱਸਿਆ ਨੂੰ ਜਿਹੜਾ ਉਜਾਗਰ ਕੀਤਾ। ਪਰ ਜੇਕਰ ਅਜਿਹੇ ਪੱਤਰਕਾਰ ਦੇ ਨਾਲ ਇਸ ਤਰ੍ਹਾਂ ਵਾਪਰਦਾ ਤਾਂ ਫਰਜ਼ ਬਣਦਾ ਫਗਵਾੜੇ ਦੇ ਪੱਤਰਕਾਰਾਂ ਸਮੇਤ ਸਾਰੇ ਪੰਜਾਬ ਦੇ ਪੱਤਰਕਾਰਾਂ ਦਾ ਕਿ ਉਹ ਥਲੀ ਦੇ ਹੱਕ ਦੇ ਵਿੱਚ ਨਿੱਤਰ ਕੇ ਸਾਹਮਣੇ ਆਉਣ, ਤਾਂ ਜੋ ਜਿਹੜਾ ਉਹ ਪੱਤਰਕਾਰ ਥਲੀ ਦੇ ਖਿਲਾਫ ਜੋ ਵੀ ਇਹ ਤਾਣਾ ਬਾਣਾ ਬੁਣਿਆ ਜਾ ਰਿਹਾ, ਉਸ ਤੋਂ ਬਾਅਦ ਉਹਨਾਂ ਨੂੰ ਕੱਢ ਕੇ ਜਿਹੜਾ ਉਹਨਾਂ ਨੂੰ ਇਨਸਾਫ ਜਿਹੜਾ ਦਵਾਇਆ ਜਾ ਸਕੇ।
ਅੱਜ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਸਾਡੇ ਵੱਲੋਂ ਛੇਹਰਟਾ ਪ੍ਰੈਸ ਵੈਲਫੇਅਰ ਸੁਸਾਇਟੀ ਵੱਲੋਂ ਜਿਹੜਾ ਪੁਤਲਾ ਫੂਕਿਆ ਗਿਆ ਜੀ ਜਿਹੜੇ ਢਾਬੇ ਵਾਲੇ ਸੀ ਉਹਨਾਂ ਦਾ, ਔਰ ਸਾਡੇ ਪ੍ਰਧਾਨ ਸਾਹਿਬ ਵੱਲੋਂ ਦੋ ਦਿਨ ਦਾ ਅਲਟੀਮੇਟਮ ਦਿੱਤਾ ਗਿਆ ਕਿ ਜੇ ਦੋ ਦਿਨਾਂ ਦੇ ਵਿੱਚ ਵਿੱਚ ਉਹਨਾਂ ਦੇ ਖਿਲਾਫ ਪਰਚਾ ਦਰਜ ਨਾ ਕੀਤਾ ਗਿਆ ਤਾਂ ਅਸੀਂ ਫਗਵਾੜੇ ਪਹੁੰਚ ਕੇ ਜਿਹੜਾ ਉਹ ਫਿਰ ਆਪਣਾ ਧਰਨਾ ਪ੍ਰਦਰਸ਼ਨ ਕਰਾਂਗੇ।
ਮੈਂ ਜੀ ਛੇਹਰਟਾ ਪ੍ਰੈਸ ਵੈਲਫੇਅਰ ਦਾ ਚੇਅਰਮੈਨ ਜਤਿੰਦਰ ਸਿੰਘ ਬੇਦੀ, ਅੰਮ੍ਰਿਤਸਰ ਤੋਂ ਜੀ।
ਅੱਜ ਜਿਹੜੀ ਹੈ ਪੁਤਲਾ ਫੂਕਿਆ ਗਿਆ, ਕਿਹਦਾ ਫੂਕਿਆ ਗਿਆ, ਕੀ ਕਾਰਨ ਕੀ ਰਿਹਾ ਜੀ?
ਦੇਖੋ ਜੀ, ਆਪ ਸਭ ਨੂੰ ਪਤਾ ਹੀ ਹੈ ਕਿ ਪੰਜਾਬੀ ਲੋਕ ਚੈਨਲ ਦੇ ਸੀਨੀਅਰ ਪੱਤਰਕਾਰ ਜਗਦੀਪ ਸਿੰਘ ਥਲੀ ਦਾ ਜੋ ਬੀਤੇ ਦਿਨੀ ਫਗਵਾੜਾ ਦੇ ਵਿੱਚ ਢਾਬੇ ਦੇ ਮਾਲਕਾਂ ਵੱਲੋਂ ਉਹਨਾਂ ਦੁਰਵਿਵਹਾਰ ਕੀਤਾ ਗਿਆ ਸੀ, ਉਸ ਸਬੰਧ ਵਿੱਚ ਛੇਹਰਟਾ ਪ੍ਰੈਸ ਵੈਲਫੇਅਰ ਸੁਸਾਇਟੀ ਦੇ ਸਮੂਹ ਅਹੁਦੇਦਾਰਾਂ ਤੇ ਮੈਂਬਰਾਂ ਨੇ ਪੁਤਲਾ ਫੂਕਿਆ ਜੀ ਅੱਜ।
ਕੀ ਕਹਿਣਾ ਚਾਹੋਗੇ, ਪੱਤਰਕਾਰ ਦੀ ਆਜ਼ਾਦੀ ਦੇ ਇਸ ਤਰ੍ਹਾਂ ਦੇ ਪੱਤਰਕਾਰਾਂ ਨੂੰ ਦਬਾਇਆ ਜਾ ਰਿਹਾ ਹੈ?
ਦੇਖੋ ਜੀ, ਇਹ ਸ਼ੁਰੂ ਤੋਂ ਲੈ ਕੇ ਅੱਜ ਤੱਕ ਇਹੋ ਕੁਝ ਹੁੰਦਾ ਜਾ ਰਿਹਾ ਆ ਵੀ ਪੱਤਰਕਾਰਾਂ ਦੀ ਆਜ਼ਾਦੀ ਦੇ, ਲੋਕਤੰਤਰ ਦੇ ਚੌਥੇ ਥੰਮ੍ਹ ਤੇ ਦਿਨੋਂ ਦਿਨ ਹਮਲੇ ਹੋ ਰਹੇ ਆ। ਜਿਸ ਤਰ੍ਹਾਂ ਕਿ ਢਾਬੇ ਵਾਲੇ ਨੇ ਇਹੋ ਕੁਛ ਕੀਤਾ। ਜਗਦੀਪ ਸਿੰਘ ਥਲੀ ਜੀ ਇੱਕ ਮਹਾਨ ਤੇ ਸੀਨੀਅਰ ਤੇ ਸੁਲਝੇ ਪੱਤਰਕਾਰ ਨੇ, ਉਹ ਹਮੇਸ਼ਾ ਸੱਚ ਦੇ ਉੱਪਰ ਪਹਿਰਾ ਦੇਣ ਵਾਲੇ ਪੱਤਰਕਾਰ ਨੇ। ਉਹਨਾਂ ਨੇ ਉਹਨਾਂ ਦੇ ਜਿਹੜਾ ਢਾਬੇ ਮਾਲਕਾਂ ਵਾਲੇ ਜਿਹੜਾ ਖੁਲਾਸਾ ਕੀਤਾ ਸੀ ਕਿ ਉਹ ਰੇਟਾਂ ਦੇ ਵਿੱਚ ਕੋਈ ਹੇਰਫੇਰ ਕਰਦੇ ਸੀ, ਲੋਕਾਂ ਨੂੰ ਕੋਈ ਸਬਜ਼ੀਆਂ ਦੀ ਜਿਹੜੀ ਮਟੀਰੀਅਲ ਸੀ ਉਹਦੇ ਵਿੱਚ ਵੀ ਥੋੜ੍ਹਾ ਕੁਛ ਕਿੰਤੂ ਪਰੰਤੂ ਹੋ ਰਿਹਾ ਸੀ। ਹਾਂਜੀ, ਬਿੱਲ ਵਧਾ ਕੇ ਉਹਨਾਂ ਦਾ ਰੇਟ ਵਧਾ ਕੇ ਉਹ ਲੋਕਾਂ ਨੂੰ ਗਾਹਕਾਂ ਨੂੰ ਚੂਨਾ ਲਗਾ ਰਹੇ ਸੀ। ਉਹਨਾਂ ਦਾ ਖੁਲਾਸਾ ਕਰਨ ਵਾਸਤੇ ਉਹ ਗਏ ਸੀ ਕਵਰੇਜ ਵਾਸਤੇ, ਉੱਥੇ ਉਹਨਾਂ ਦੇ ਪਿਓ ਪੁੱਤਰ ਢਾਬੇ ਵਾਲਿਆਂ ਵੱਲੋਂ ਉਹਨਾਂ ਦਾ ਦੁਰਵਿਵਹਾਰ ਕੀਤਾ ਗਿਆ, ਲੋਕਤੰਤਰ ਦੇ ਚੌਥੇ ਥੰਮ੍ਹ ਤੇ ਹਮਲਾ ਕੀਤਾ ਗਿਆ ਉਹਨਾਂ ਤੇ ਜੀ।
ਕੀ ਲੱਗਦਾ ਇਸ ਦਾ ਵਿਰੋਧ ਹੋਣਾ ਚਾਹੀਦਾ ਤੇ ਕਾਰਵਾਈ ਹੋਣੀ ਚਾਹੀਦੀ?
ਬਿਲਕੁਲ ਜੀ, ਮੈਂ ਪੰਜਾਬ ਦੇ ਸਮੂਹ ਪੱਤਰਕਾਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਉਹ ਵੱਧ ਤੋਂ ਵੱਧ ਜਗਦੀਪ ਸਿੰਘ ਥਲੀ ਜੀ ਦਾ ਸਾਥ ਦੇਣ ਲਈ ਅੱਗੇ ਆਉਣ, ਤਾਂ ਜੋ ਇਹ ਹੋਰ ਵੀ ਕਿਸੇ ਪੱਤਰਕਾਰ ਨਾਲ ਵੀ ਵਾਪਰ ਸਕਦਾ ਜੀ।